ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਨੀਲੀ ਰਾਵੀ ਟੱਚ 'ਚ ਤੀਜਾ ਸੂਆ ਮੱਝ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ ਵੀਰ ਲਖਵਿੰਦਰ ਦੇ ਘਰੋਂ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦੱਸਦੇ ਹਾਂ। ਬਾਈ ਸਤਿ ਸ੍ਰੀ ਅਕਾਲ ਵੀਰੇ, ਨਾਮ ਐਡਰੈਸ ਕਨਫਰਮ ਕਰਵਾ ਦਿਓ।
ਸਤਿ ਸ਼੍ਰੀ ਅਕਾਲ। ਪਿੰਡ ਧੌਲਾ ਬਾਈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨਾਲ ਲਖਿੰਦਰ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ। ਮੋਬਾਈਲ ਨੰਬਰ ਕਿੰਨਾ ਵੀਰੇ ਆਪਣਾ?
ਪਚੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਬੱਤੀ।
ਪਚੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਸੌ ਬੱਤੀ। ਜਿਹੜੀ ਵੀਰੇ ਆਪਾਂ ਸਕਰੀਨ ਤੇ ਮੱਝ ਦਿਖਣੇ, ਕਿੰਨਵਾਂ ਸੂਆ ਸੂਈ ਹੈ?
ਤੀਜਾ ਸੂਆ ਬਾਈ,
ਤੀਜਾ ਸੂਆ ਸੂਈ ਹੈ। ਕਹਿ ਦਿਨਾਂ ਦੀ ਸੂਈ ਹੈ?
ਪੰਜਵਾਂ ਦਿਨ ਅੱਜ।
ਪੰਜਵਾਂ ਦਿਨ ਸੂਈ ਨੂੰ ਤੇ ਮਾਂਗਰ ਬੱਚਾ ਕੀ ਹੈ ਵੀਰੇ?
ਕੱਟੀ ਆ ਬਾਈ।
ਦੋਸਤੋ, ਮਾਂਗਰ ਬੱਚਾ ਕੱਟੀ ਹੈ, ਬੱਚਾ ਲਾਤਾ ਮੱਝ ਨੂੰ ਪ੍ਰੋਪਰ ਪਾਸ ਮੈਂ ਵੀਰੇ ਖੋਲ ਕੇ ਗੇੜਾ ਦਵਾ ਇੱਕ ਵਾਰ ਤੋਰੇ ਬੁੱਖ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਲਖਵਿੰਦਰ ਨਾਲ ਜ਼ਰੂਰ ਕੰਟੈਕਟ ਕਰ ਲਓ। ਦੋਸਤੋ, ਥਣ ਹਵਾਨੇ ਦੀ ਮੱਝ ਬਿਲਕੁਲ ਸਾਫ਼ ਹੈ। ਵੀਰੇ ਕਿੰਨਾ ਕੁ ਦੁੱਧ ਦੇ ਦੂ ਐਤਕੀ ਪੀ ਗੱਲ?
ਚੌਦਾਂ ਪੰਦਰਾਂ ਕਿਲੋ ਦੀ।
ਦੋਸਤੋ, ਚੌਦਾਂ ਪੰਦਰਾਂ ਕਿਲੋ ਦੁੱਧ ਮੰਨ ਕੇ ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਤਾਂ
ਆਪਾਂ ਲਈ ਆ ਬਾਈ, ਵਪਾਰ ਦਾ ਕੰਮ ਆ, ਮਾਲਕਾਂ ਨੇ ਕਿਹਾ ਪੰਦਰਾਂ ਕਿਲੋ ਦੁੱਧ ਅਸੀਂ ਉਸਦਾ ਰਿਹਾ।
ਦੋਸਤੋ ਵੀਰ ਕਹਿੰਦਾ ਵੀ ਆਪਣਾ ਕੰਮ ਹੈਗਾ ਗਾ ਦੇਖੋ ਵਪਾਰ ਦਾ, ਆਪਣੀ ਹੋਈ ਹੈ ਖਰੀਦੀ। ਮਾਲਕਾਂ ਨੇ ਦੱਸਿਆ ਵੀ ਪਿਛਲੇ ਸਾਲ ਚੌਦਾਂ ਕਿਲੋ ਦੁੱਧ ਮੱਝ ਦਾ ਦਿੱਤਾ ਹੋਇਆਗਾ।
ਇਹ ਪਿਛਲੇ ਦੀ ਕੱਟੀ ਵੀ ਆਪਣੇ ਕੋਲ ਹੀ ਆ ਬਾਈ।
ਦੋ ਪਿਛਲੇ ਸਾਲ ਦੀ ਕੱਟੀ ਵੀ ਇਹਦੀ ਆਪਣੇ ਕੋਲ ਹੀ ਦੰਦੀ ਆ, ਇਸ ਸਾਲ ਵੀਰ ਕਹਿੰਦਾ ਕੱਟੀਆਂ ਹੀ ਆ, ਪਹਿਲੇ ਸਾਲ ਵੀ ਨੇ ਕੱਟੀ ਦਿੱਤੀ। ਦੋਸਤੋ, ਚੋਣ ਚਵਾ ਦੀ ਵੀਰ ਕਹਿੰਦਾ ਬਹੁਤ ਚੱਕੀ ਆ, ਕੱਲਾ ਕੱਲਾ ਨਿਖੜਵਾ ਥਣ, ਪੀੜ੍ਹੀ ਦੇ ਪਾ ਵਾਲਾ ਸਿਸਟਮ, ਚੰਗੀ ਸਮੀ ਪਲੀ, ਚੰਗੀ ਸਮੀ ਪਲੀ ਆ ਦੋਸਤੋ।
ਦਸ ਗਿਆਰਾਂ ਕਿਲੋ ਦੁੱਧ ਹੁਣ ਵੀ ਤਿਆਰ ਆ ਬਾਈ।
ਤੋਰੇ ਤਾਰੇ ਦੀ ਮੱਝ ਬਿਲਕੁਲ ਸਾਫ਼ ਹੈ, ਦਸ ਗਿਆਰਾਂ ਕਿਲੋ ਦੁੱਧ ਐਨ ਬਿਲਕੁਲ ਹਾਜ਼ਰ ਹੈਗਾ। ਪੰਜਵਾਂ ਦਿਨ ਸੂਈ ਨੂੰ ਦੋਸਤੋ ਮਗਰ ਨੀਲੀ ਰਾਵੀ ਟੱਚ 'ਚ ਕੱਟੀ ਹੈਗੀ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਲਖਵਿੰਦਰ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵਾਜਬ ਜਾਂ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ ਦੋਸਤੋ। ਆਹ ਥਣ ਹਵਾਨੇ ਪੱਖੋਂ ਦੋਸਤੋ ਤੁਸੀਂ ਚੈੱਕ ਕਰ ਸਕਦੇ ਹੋ, ਨਿਖੜਵਾ ਥਣ ਹੈਗਾ, ਗੈਪ ਤੇ ਕੋਈ ਇਕੱਠੇ ਨਹੀਂ ਕਰਦੀ ਸਾਰੇ ਥਣ। ਤੇ ਧਾਰਾ ਮਾਰ ਕੇ ਤੁਹਾਨੂੰ ਪ੍ਰੋਪਰ ਚਵਾਈ ਕਰਕੇ ਦਿਖਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਲਖਵਿੰਦਰ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਬੱਚਾ ਲਾਇਆ ਹੋਇਆ ਦੋਸਤੋ, ਧਾਰਾ ਮਾਰ ਕੇ ਆਪਾਂ ਤੁਹਾਨੂੰ ਪ੍ਰੋਪਰ ਚਵਾਈ ਕਰਕੇ ਦਿਖਾਵਾਂਗੇ ਮੱਝ ਦੀ। ਦੋਸਤੋ, ਪ੍ਰੋਪਰ ਮੱਝ ਧਾਰ ਲੈਂਦੀਆਂ, ਮੱਝਾਂ ਵਾਲੇ ਸਾਰੇ ਗੁਣ ਨੇ, ਕੋਈ ਡਰਦੀ ਮਾਰਦੀ ਕਰਦੀ ਨਹੀਂ, ਸੀਲ ਸੰਤ ਠੰਡੇ ਸੁਭਾਅ ਵਾਲੀ ਮੱਝ। ਚਵਾਈ ਦੀ ਵੀਰੇ ਓਕੇ ਹੈਗੀ?
ਇੱਕ ਨੰਬਰ ਆ ਬਾਈ ਯਾਰ, ਗਰੰਟੀ ਹੋਊ ਚਵਾਈ ਦੀ ਆਪਣੀ।
ਦੋਸਤੋ ਚਵਾਈ ਦੀ ਵੀਰ ਕਹਿੰਦਾ ਓਕੇ। ਜੇ ਕਿਸੇ ਮੇਰੇ ਵੀਰ ਨੇ ਆਨਲਾਈਨ ਮੰਗਾਉਣੀ ਹੈ ਤਾਂ ਆਨਲਾਈਨ ਵੀ ਬੇਝਿਜਕ ਹੋ ਕੇ ਮੰਗਾ ਸਕਦੇ ਹੋ। ਦੋਸਤੋ, ਸਾਹਾਂ ਵਾਲੀਆਂ ਚੀਜ਼ਾਂ ਨੇ, ਜੇ ਕਿਸੇ ਮੇਰੇ ਵੀਰ ਨੇ ਘਰੇ ਆ ਕੇ ਦੋ ਟਾਈਮ ਤਿੰਨ ਟਾਈਮ ਚੰਗੀ ਤਰ੍ਹਾਂ ਤਸੱਲੀ ਕਰਨੀ ਤਾਂ ਤਸੱਲੀ ਵੀ ਕਰ ਸਕਦੇ ਹੋ। ਕਿਉਂਕਿ ਦੋਸਤੋ ਵੀਰ ਕਹਿੰਦਾ ਆਪਾਂ ਲਾਂਭਾ ਲੈਣਾ ਨਹੀਂ।
ਚਾਰ ਟਾਈਮ ਚਲਿਆ, ਆਪਾਂ ਲਾਂਭਾ ਲੈਣਾ ਮਗਰੋਂ,
ਚਵਾਈ ਦੇਖੋ ਬਿਲਕੁਲ ਗਾਂ ਵਾਲਾ ਚੋਣ ਹੈ, ਨਿੱਕ ਪੋਲਾ। ਤੇ ਵੀਰੇ ਮੂਹਰਲਿਆਂ ਚੋਂ ਵੀ ਮਾਰ ਦੇ ਲੈ ਹੁਣ ਪ੍ਰੋਪਰ ਚੋ।
ਚਾਹੇ ਜਵਾਕ ਚੋਲੇ ਯਾਰ ਦਸ ਪੰਜ ਚਾਰ ਸਾਲ।
ਦੋਸਤੋ, ਚਵਾਈ ਦੀ ਹੈਗੀ ਆ ਪੋਲੀ ਵੀਰੇ, ਪ੍ਰੋਪਰ ਸਾਰੀ ਚੋ ਕੇ ਦਿਖਾ ਦੇ ਹੁਣ। ਦੋਸਤੋ ਚੋਣ ਚ ਚੋਣ ਚਵਾ ਦੀ ਹੈਗੀ ਆ ਬਿਲਕੁਲ ਓਕੇ। ਮੇਰੇ ਹੱਥ ਰੱਖੀ ਬਾਲਟੀ ਨੂੰ, ਦੂਜੀ ਮੈਂ ਨਾ ਭਿੱਟਦੀ ਆ, ਕਈ ਵਾਰੀ ਦੁੱਧ ਢਲਾ ਆਉਂਦੀ ਹੈ। ਚੋਣ ਚਵਾ ਦੀ ਦੋਸਤੋ ਵੀਰ ਕਹਿੰਦਾ ਹੈਗੀ ਆ ਓਕੇ ਮੱਝ, ਚੰਗਾ ਕੱਦ ਕਾਠ, ਮਾਂਗਰ ਬੱਚਾ ਵੀ ਸੋਹਣਾ, ਕੱਟੀ ਹੈਗੀ ਤੇ ਆਪ ਮੱਝ ਵੀ ਬਹੁਤ ਸੋਹਣੀ ਹੈਗੀ, ਗੋਲ ਮਟੋਲ ਮੱਝ ਆ ਦੋਸਤੋ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਲਖਵਿੰਦਰ ਨਾਲ ਜ਼ਰੂਰ ਕੰਟੈਕਟ ਕਰ ਲਿਓ। ਚੰਗਾ ਕੱਦ ਕਾਠ ਆ ਦੋਸਤੋ, ਕੋਈ ਛੋਟੀ ਨਹੀਂ ਹੈਗੀ, ਚੰਗੀ ਸਮੀ ਪਲੀ ਆ, ਚਵਾਈ ਦੀ ਹੈਗੀ ਆ ਓਕੇ। ਨੌ ਦਸ ਕਿਲੋ ਵੀਰ ਕਹਿੰਦਾ ਬੋਲੀ ਮੰਨ ਲਓ, ਦੁੱਧ ਮੰਨ ਲਓ, ਬਿਲਕੁਲ ਐਨ ਹਾਜ਼ਰ ਹੈਗਾ। ਬਾਜਬ ਯਾਰ ਇਹਦੇ ਲਖਵਿੰਦਰ ਰੇਟ ਕੀ ਕੀਤਾ ਲੈਣ ਦੇ ਨਾਲ, ਤੇ ਲੈਣ ਦੇ ਨਾਲ ਰੇਟ ਕੀ ਹੋਊਗਾ ਜੈਸ ਨੋ ਜਾਂ?
ਮੁੱਲ ਤਾਂ ਮੁੱਲ ਤਾਂ ਬਾਈ ਡੂਢ ਲੱਖ ਆ, ਇੱਕ ਚਾਲੀ ਦੀ ਹਾਂ ਨਹੀਂ ਹੈ।
ਅੱਛਾ ਜੀ। ਦੋਸਤੋ ਵੀਰ ਕਹਿੰਦਾ ਮੁੱਲ ਡੂਢ ਲੱਖ ਹੈ, ਇੱਕ ਲੱਖ ਚਾਲੀ ਹਜ਼ਾਰ ਦੀ ਜੈਸ ਨੋ ਮੱਝ ਦੇਵਾਂਗੇ ਘਰੇ ਆਏ ਬੰਦੇ ਦਾ ਇੱਕ ਲੱਖ।
ਫੋਨ ਉਹੀ ਲਾਵੇ ਕੋਈ ਵੀਹ ਪੱਚੀ ਵਾਲਾ, ਤੀਹ ਵਾਲਾ ਲਾਵੇ ਨਾ।
ਦੋਸਤੋ ਭਕਾਈ ਕਰਨਾ ਦੇਖੋ ਕੋਈ ਫਾਇਦਾ ਨਹੀਂ, ਅੱਜ ਕੱਲ੍ਹ ਹਰੇਕ ਬੰਦੇ ਦਾ ਵਕਤ ਕੀਮਤੀ ਹੈਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਫੋਨ ਉਹੀ ਵੀਰ ਲਾਇਓ। ਡਿਮਾਂਡ ਵੀਰ ਕਹਿੰਦਾ ਵੀ ਕਿੰਨੀ ਮਰਜ਼ੀ ਕਰ ਲੈ।
ਆ ਨੇੜੇ ਹੋ ਕੇ ਦਿਖਾ ਦੇ ਬਈ, ਪਿਛਲੇ ਪੈਸੇ ਥਣਾ ਤਿੰਨ ਸਾਢੇ ਤਿੰਨ ਕਿਲੋ ਆ।
ਦੋਸਤੋ ਮਾਂਗਰਲੇ ਥਣਾਂ ਦੀ ਤਿੰਨ ਕੁ ਕਿਲੋ ਦੁੱਧ ਹੈਗਾ ਗਾ।
ਨਾ ਮੂਹਰੇ ਨੂੰ ਹੱਥ ਵੀ ਨਹੀਂ ਲਾਇਆ ਜੀ।
ਮੂਹਰਲਿਆਂ ਨੂੰ ਦੋਸਤੋ ਹੱਥ ਵੀ ਨਹੀਂ ਵੀਰ ਕਹਿੰਦਾ, ਮੂਹਰੋਂ ਪਹਿਲਾਂ ਧਾਰਾਂ ਜਿੰਨੀਆਂ ਕੁ ਵੱਜੀਆਂ ਤੇ ਉਹਨੇ ਕੁ ਮਾਰ ਕੇ ਦਿਖਾਈਆਂ। ਇੱਕ ਲੱਖ ਚਾਲੀ ਹਜ਼ਾਰ ਦੋਸਤੋ ਮੱਝ ਤੁਹਾਨੂੰ ਲੈ ਕੇ ਦੇ ਰਹੇ ਹਾਂ। ਵੀਰੇ ਬੱਚੇ ਨੂੰ ਛੱਡ ਦੇਣਾ, ਤਾਜੀ ਮੱਝ ਹੈਗੀ ਦੋਸਤੋ। ਦਸ ਕੁ ਕਿਲੋ ਵੀਰ ਕਹਿੰਦਾ ਬੋਲਾ ਬਿਲਕੁਲ ਐਨ ਹਾਜ਼ਰ ਹੈਗਾ। ਵਾਜਬ ਰੇਟ ਇੱਕ ਲੱਖ ਤੇ ਪੰਜਾਹ ਹਜ਼ਾਰ ਹੈ, ਇੱਕ ਲੱਖ ਚਾਲੀ ਹਜ਼ਾਰ ਦੀ ਜਸ ਨੂੰ ਦੇ ਦਾਂਗੇ। ਘਰੇ ਬੰਦਾ ਮਾਣ ਤਾਣ ਜ਼ਰੂਰ ਹੋਊਗਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।